ਵਰੇਂਦਰ ਕੁਮਾਰ ਕੀ ਹੋਇਆ ਪਿਉਰੀ ਹੋਈ ਜੀ ਕਿਦਾਂ ਇਹ ਰਾਤ ਦੇ 2 ਵਜੇ ਕੋਈ 20 ਮਿੰਟ ਦੀ ਗੱਲ ਅਸੀਂ ਰੋਟੀ ਲਗਾਈ ਨਹੀਂ ਹੈ ਸਬਜ਼ੀ ਦੀ ਠੀਕਾ ਉਹ ਬੰਲਾ ਟੱਪ ਕੇ ਚੜਿਆ ਉੱਪਰ ਨਾਲ ਦੇ ਘਰ ਮਕਾਨ ਬੰਦਾ ਪਿਆ ਸੀ ਕੋਈ ਉਹ ਉੱਪਰਲੇ ਕਮਰੇ 'ਚ ਗਿਆ ਦਰਵਾਜ਼ਾ ਖੋਲ ਕੇ ਕੁੰਡੀ ਬੰਦ ਹੀ ਉਹਨੂੰ ਕੁਛ ਨਜ਼ਰ ਨਹੀਂ ਆਇਆ ਉੱਥੇ ਉਸਦੇ ਬਾਜ਼ੂ نیچے ਉਤਰਿਆ ਲੈਜੋ ਉਤਰਿਆ ਤਾਂ ਉੱਥੇ ਕਿੱਲੀ ਲਾਲ ਪੈਂਟ ਟੰਗੀ ਦੀ ਸੀ ਹੋਰ ਇਹਦੇ ਮੇਰੇ ਪੈਸੇ ਪਏ تھے ਮੈਂ ਪਿਆਜਾਂ ਵਾਲੋਂ ਨੂੰ ਪੇਮੈਂਟ ਦੇਣੀ ਸੀ ਜਿਹੜੇ ਉਨੇ ਪੈਂਟ ਲਾਈ ਲਿਫਾਫਾ ਕੜਿਆ ਜੇਬ 'ਚ ਪਾਇਆ ਤੇ ਪੈਂਟ ਛੁੱਟ ਜਿੱਤੀ ਉੱਥੇ ਉਹ ਪੈਂਟ ਅਜੇ ਤਾਂ ਉੱਥੇ ਪੈਈ ਦੀ ਐ ਉੱਥੇ ਮੋਬਾਈਲ ਪਿਆਦਾ ਹੀ ਡਿਮਾਨ ਬਾਕਸ ਦੇ ਉੱਪਰ ਉਹਨੇ ਮੋਬਾਈਲ ਚੁੱਕ ਕੇ ਬੋਝੇ ਪਾਇਆ ਉਹ ਲਗਾ ਨੰਗਾ ਲੱਗੇ ਲੱਗਾ ਰਹੀ ਫਰਟ ਉਹ ਫਰਟਾ ਹਿਲ ਗਿਆ ਅਸੀਂ ਮੁੰਡੇ ਨੂੰ ਬਾਅਦ 'ਚ ਮੈਂ ਅੰਗਰੇਜ਼ ਫੜਾ ਬੰਦਾ ਜਾਇਦਾ ਅਸੀਂ ਲੱਗੇ ਉਹਰੇ ਮਗਰ ਭੱਜਣ ਉਹਨੇ ਫਟਾਫਟ ਅੰਦਰੋਂ ਕੁੰਡੀ ਖੋਲੀ ਤੇ ਬਾਹਰੋਂ ਕੁੰਡਾ ਮਾਰ ਕੇ ਕਿੰਨਾ ਕੁ ਨੁਕਸਾਨ ਹੋ ਗਿਆ ਨੁਕਸਾਨ ਜੀ ਜੇਬ 'ਚ 10000 ਰੁਪਏ ਸੀ ਪਿਆ ਯਰ ਲੋਨ ਦੇ ਰਹੀ ਮੰਡੀ ਅਸੀਂ ਰੇੜੀ ਲਗਾਨੀ ਉਹ ਲੱਗੀ ਸਾਹਮਣੇ ਥੋੜੀ ਬਾਅਦ ਮੀ ਦਾਦਾ 200 ਰੁਪਏ ਇਕੱਠੇ ਕਰਕੇ ਇਹ ਨਾਲ ਮੋਬਾਈਲ ਸੀ ਆ ਗੱਲ ਤੇ ਆ ਬਾਤ ਉਸ ਤਰ੍ਹਾਂ ਸਾਨੂੰ 11 12 ਵੱਜ ਜਾਂਦੇ ਨੇ ਸੁੰਦੇ ਰਾਤ ਨੂੰ ਇਹ 40 45 ਸਾਲ ਦੇ ਪਹਿਲਾ ਜਨ ਸਰ ਮੇਰਾ ਗੁਰਮੀਤ ਸਿੰਘ ਐ ਸੀ ਦੇਖਿਆ ਜੀ ਇੱਥੇ ਦੇਖਿਆ ਇਹਨਾਂ ਜਿਹੜੇ ਘਰਾਂ ਤੇ ਚੋਰੀ ਹੋਈ ਆ ਇਹਨਾਂ ਦੇ ਲਾਗੇ ਮਕਾਨ ਬਣਿਆ ਇੱਕ ਨਵਾਂ ਉਧਰੋਂ ਪੌੜੀ ਵੀ ਲੱਗੀ ਆ ਦਵਾਰ ਦੇ ਨਾਲ ਇਹ ਪੌੜੀ 'ਤੇ ਹੀ ਉਹ ਚੜਿਆ ਵਾ ਜਿਹੜਾ ਦੋਸ਼ੀ ਐ ਚੜ ਕੇ ਤੇ ਨਾਲ ਹੀ ਇਹਨਾਂ ਦਾ ਮਕਾਨ ਆ ਕੰਧ ਸਾਂਝੀ ਆ ਤੇ ਉੱਥੋਂ ਪੈਰ ਰੱਖ ਕੇ ਤੇ ਇਹਨਾਂ ਦੇ ਉੱਤੇ ਚੜ ਗਿਆ ਵਾ ਉੱਤੇ ਚੜਨ ਤੋਂ ਬਾਅਦ ਉਹ ਇਹਨਾਂ ਉੱਪਰਲਾ ਕਮਰਾ ਖੋਲਿਆ ਉੱਥੋਂ ਮੁੜ ਕੇ ਪੌੜੀਆਂ ਰਾਹੀਂ ਥੱਲੇ ਆ ਗਿਆ ਥੱਲੇ ਇੱਕ ਕਮਰੇ 'ਚ ਇਹਨਾਂ ਦੇ ਪਰਿਵਾਰ ਸੁੱਤਾ ਸੀ ਤੇ ਲੱਗੇ ਇਹਨਾਂ ਦੇ ਫਾਦਰ ਸਾਹਿਬ ਦੀ ਪੈਂਟ ਚੰਗੀ ਸੀ ਉਹਦੇ ਵਿੱਚ ਪੈਸੇ ਸੀ ਉਹ ਪੈਸੇ ਕੱਢ ਕੇ ਤੇ ਨਾਲ ਹੀ ਇਹਨਾਂ ਦਾ ਇੱਕ ਮੋਬਾਈਲ ਹੀ ਵੜਤੇ ਪਿਆ ਉਹ ਮੋਬਾਈਲ ਲੈ ਕੇ ਤੇ ਮੁੜ ਕੇ ਰਫੂ ਚੱਕਰ ਹੋ ਗਿਆ ਦਰਵਾਜਾ ਖੋਲ ਕੇ ਭਜਦਾ ਭਜਦਾ ਮੁੜ ਕੇ ਬਾਹਰੋਂ ਉਹ ਹੁੰਡਾ ਮਾਰ ਗਿਆ ਜਦੋਂ ਕੋ ਨੂੰ ਇਹਨਾਂ ਨੂੰ ਪਤਾ ਲੱਗਾ ਵਾ ਮਗਰ ਭੱਜੇ ਪਰ ਨਹੀਂ ਪਤਾ ਨਹੀਂ ਲੱਗਾ ਇਹਦੀ ਕਾਰਵਾਈ ਕਰਨ ਦੇ ਆਸ-ਪਾਸ ਦੇ ਕੈਮਰੇ ਚੈੱਕ ਕਰ ਰਹੇ ਆ ਇੱਕ ਕੈਮਰੇ ਤੋਂ ਥੋੜਾ ਜਿਹਾ ਸਬੂਤ ਮਿਲਿਆ ਵਾ ਪਰ ਅਜੇ ਉਹ ਕਲੀਅਰ ਨਹੀਂ ਹੋ ਰਿਹਾ ਤੇ ਇੱਕ ਦੋ ਕੈਮਰੇ ਹੋਰ ਲਾਗੇ ਉਹ ਵੀ ਚੈੱਕ ਕਰਦੇ ਆ